ਲੋਕ ਸਭਾ ਚੋਣਾਂ 2024 ਨੂੰ ਲੈ ਕੇ ਜ਼ਿਲ੍ਹਾ ਸ਼੍ਰੀ ਮੁਖਤਸਰ ਸਾਹਿਬ ਪੁਲਸ ਵੱਲੋਂ ਕਾਸ਼ਕੋ ਆਪਰੇਸ਼ਨ ਤਹਿਤ ਚਲਾਇਆ ਗਿਆ ਸਰਚ ਅਭਿਆਨ ਸਰਚ ਅਭਿਆਨ ਦੌਰਾਨ 1 ਲੱਖ 2000 ਲੀਟਰ ਲਾਹਨ 2 ਚਾਲੂ ਪੱਟੀਆਂ 5 ਗ੍ਰਾਮ ਹੈਰਨ ਪੰਜਾ ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਜ਼ਿਲ੍ਹਾ ਸ਼੍ਰੀ ਮੁਖਤਸਰ ਸਾਹਿਬ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਨਗਲੀ ਬੱਤੀ ਬਣੀ ਵੀ ਇਸ਼ਰਾਫ ਜੀ ਇਹ ਬਿਲਕੁਲ ਅੱਜ ਮੁਕਸਰਪੁਰ ਉਸਨੇ ਬਹੁਤ ਵਧੀਆ ਛਲਾਗਾ ਜੋ ਕੰਮ ਕੀਤਾ ਹੈ ਜਿੱਦਾਂ ਸਾਰਿਆਂ ਨੂੰ ਪਤਾ ਹੈ ਇਲੈਕਸ਼ਨ ਮੋਰਚ ਸਾਰੇ ਚੱਲ ਰਹੇ ਨੇ ਤੇ ਮਾਨਯੋਗ ਚੋਣ ਕਮਿਸ਼ਨ ਤੇ ਸ੍ਰੀ ਗੌਰਵ ਜੰਮੀ ਆਈਪੀਐਸ ਡੀਜੀਪੀ ਪੰਜਾਬ ਦੇ ਜੀਆਂ ਹਜਾਤਾਂ ਦੇ ਮੁਤਾਬਕ ਕੰਮ ਕਰ ਰਹੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਾਕੀਰ ਖਮੀਨਾ ਜੀ ਉਨ੍ਹਾਂ ਦੇ ਵਿਸ਼ੇ ਨਿਰਦੇਸ਼ਾਂ ਦੇ ਉੱਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਨੂੰ ਗੁੱਦੀ ਗਈ ਆ ਉਹਦੇ ਤਹਿਤ ਅੱਜ ਅਸੀਂ ਸਵੇਰੇ ਸਾਡੇ ਡੀਐਸਪੀ ਡੀ ਜਸਪਾਲ ਸਿੰਘ ਜੀ ਡੀਐਸਪੀ ਸਾਲੂ ਜੀ ਨੂੰ ਸਤਨਾਮ ਸੀਰੀ ਇਨਚਾਰਜ ਗੁਰਵਿੰਦਰ ਐਸਐਚਓ ਬਰੂਵਾਲਾ ਜਗਸੀਰ ਐਸਐਚਓ ਇਕਬਾਲ ਐਸਐਚਓ ਸਿਟੀ ਤੇ ਨਾਲ ਐਕਸਾਈਜ਼ੈਂਟ ਟੀਮਾਂ ਨੂੰ ਨਾਲ ਲੈ ਕੇ ਅੱਜ ਇਹ ਕਾਸੋ ਆਪਰੇਸ਼ਨ ਚਲਾਇਆ ਸੀ ਸਰਚ ਆਪਰੇਸ਼ਨ ਸੀ ਜਿਹਦੇ ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਇਹ ਫਰਾਨੀ ਥਾਂ ਦੇ ਉੱਤੇ ਜਾ ਕੇ ਗੁਨੇਆਣੇ ਰੋਡ ਤੇ ਕੋਈ ਨਜਾਇਜ਼ ਫੈਕਟਰੀ ਕਿਸ ਨੇ ਜਿਹਦੇ ਜੀ ਨਜਾਇਜ਼ ਲਾਨ ਕੱਢ ਰਹੇ ਨੇ ਉਹ ਬਣਾ ਰਹੇ ਨੇ ਜਿਹਦੇ ਤਹਿਤ ਅਸੀਂ ਉੱਥੇ ਰੇਡ ਕਰਦੇ ਹਾਂ ਜਿਹਦੇ ਦੌਰਾਨੇ ਰੇਡ ਸਾਨੂੰ ਇੱਥੇ ਬੜੀ ਅੱਛੀ ਰਿਕਵਰੀ ਉੱਥੇ ਮਿਲਦੀ ਆ ਜਿਹਦੇ ਚ ਸਾਨੂੰ ਕਰੀਬ 1 ਲੱਖ ਲੀਟਰ ਲਾਨ ਇੱਕ ਜਗ੍ਹਾ ਤੋਂ ਬਰਾਮਦ ਹੁੰਦੀ ਆ ਇਹਦੇ ਤਹਿਤ ਹੀ ਅਲੱਗ-ਅਲੱਗ ਥਾਵਾਂ ਤੋਂ ਹੋਰ ਵੀ ਰਿਕਵਰੀ ਹੁੰਦੀ ਆ ਜਿਹਦੇ ਤਹਿਤ ਅਸੀਂ ਕਰੀਬ 6 ਮੁਕਦਮੇ ਦਰਜ ਕੀਤੇ ਨੇ ਤੇ 7 ਜਿਹੜੇ ਮੁਜਰਮ ਨੇ 올 라운드 업 ਕੀਤੇ ਨੇ ਸਰ ਫੈਕਟੀ ਦਾ ਜਿਹੜਾ ਜਿਹੜਾ ਸੌਣ ਪਿਆ ਤੇ ਕਰੋ ਤੋਂ ਫੈਕਟੀ ਚਲਾ ਰਹੇ ਸੀ ਦੇਖੋ ਜਿਹੜਾ ਅਸੀਂ ਅਜੇ ਫਰਦਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਅਜੇ ਫਿਲਹਾਲ ਅਸੀਂ ਬੰਦੇ ਰਾਉਂਡ ਅਪ ਕੀਤੇ ਨੇ ਉਹਦੇ ਚ ਅਸੀਂ ਪਰਚਾ ਦਰਜ ਕੀਤਾ ਤੇ ਉਹਦੀ ਪੁਸ਼ਕਿਸ਼ ਜਿਹੜੀ ਹੈ ਉਹ ਚੱਲ ਰਹੀ ਆ ਕਿ ਇਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਸੀ ਜਿਹਦੇ ਚ ਅਸੀਂ ਗੱਡੀਆਂ ਵੀ ਰਿਕਵਰ ਕੀਤੀਆਂ ਨੇ ਗੱਡੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਮਤਲਬ ਉਹਦੇ ਵਿੱਚ ਇੱਕ ਜੰਤਰੇ ਨਾਲ ਲਾਇਆ ਹੋਇਆ ਸੀ ਜਿਹਦੇ ਨਾਲ ਇਹ दारू ਅੱਗੇ ਸਪਲਾਈ ਕਰਦੇ ਸੀ ਹਾਂ ਸਰ ਜੀ ਕਿਸੇ ਮਤਲਬ ਕਿ ਸਸਤੀ پارٹی ਨਾਲ ਵੀ ਸਬੰਧ ਬਣਾ ਰਿਹਾ ਕੋਈ ਦੇਖੋ ਅਜੇ ਇਹਦੀ ਮੁੱਢਲੀ ਤਫ਼ਤੀਸ਼ ਇਦਾਂ ਦਾ ਕੁਝ ਨਹੀਂ ਆ ਪਰ ਅੱਗੇ ਫਰਦਰ ਇਹ ਪੁੱਛ ਕੇ ਛੱਗੇ ਚੱਲ ਰਹੀ ਹੈ ਜੋ ਜਿੱਦਾਂ ਵੀ ਸਾਡੇ ਕੋਲ ਅੱਗੇ ਕੋਈ ਆਉਗੂ ਚੀਜ਼ ਹੋ ਉਹਦੇ ਨਾਲ ਦਰੋੜ ਗਿਆ ਸੀ ਦੱਸਿਆ ਜਾਊਗਾ ਫਰਰੇ ਤੇ ਕਿਤੇ ਦੀ ਜਿਹੜੀ ਰਿਕਵਰੀ ਬਿਲਕੁਲ ਮੰਨਦਾ ਸੀ ਤਾਂ ਅਬ ਜਿਹੜੀ ਐਂਡੀ ਦੀ ਰਿਕਵਰੀ ਹੈ ਉਹ ਚ ਵੀ ਹੋਈ ਹੈ 5 ਗ੍ਰਾਮ ਹੀਰੋਨ ਦੀ ਰਿਕਵਰੀ ਹੋਈ ਹੈ ਕਿ ਰਜਨੀ ਨਾਮ ਦੀ ਇੱਕ ਹੈਗੀ ਆ ਉਹਦੇ ਕੋਲ ਰਿਕਵਰੀ ਕੀਤੀ ਹੈ ਜਿਹੜੇ ਸਿਟੀ ਥਾਣੇ ਚ ਰਿਕਵਰੀ ਹੋਇਆ ਤੇ ਉਹਦੇ ਤਹਿਤ ਮੁਕੱਦਮਾ ਦਰਜਿਆ ਤੇ ਉਹਦੀ ਵੀ ਅੱਗੇ ਜਿਹੜੀ ਪੁੱਛਗਛ ਬੈਕਵਰਡ ਫਾਰਵਰਡ ਲਿੰਕਜ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਇਹ ਸਭ ਇਹਨਾਂ ਨੇ ਜਿਹੜਾ ਕੋਈ ਇਸ ਕਰੰਟ ਜੁਰਮਾ ਕੋਈ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਵੀ ਇਹਨਾਂ ਦਾ ਪਹਿਲੋ ਲਿੰਕ ਹੈਗਾ ਜਿਹਨਾਂ ਕੋ ਫੈਕਟਰੀ ਫੜੀ ਗਈ ਹੈ ਪਰ ਫਿਰ ਵੀ ਅਜੇ ਅਸੀਂ ਤਫਤੀਸ਼ ਦੇ ਦੌਰਾਨ ਪੁੱਛਗਛ ਇੰਟਰੋਗੇਸ਼ਨ ਚੱਲੇਗੀ ਉਸ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਡੇ ਨੂੰ ਤੁਹਾਨੂੰ ਯੂਰ ਉਹਦੇ ਬਾਰੇ ਬੇਪੀਤਾ ਜਾਏ